Patiala Times news and entertainment channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਮੈਂ ਰਜਨੀਸ਼ ਢਿੰਗੀ। ਦੋਸਤੋ, ਅਸੀਂ ਤੁਹਾਨੂੰ ਗਰਾਊਂਡ ਲੈਵਲ ਤੇ ਲੋਕਾਂ ਦੀਆਂ ਪ੍ਰੋਬਲਮਾਂ ਜਿਹੜੀਆਂ ਨੇ ਉਹ ਵੀ ਦਿਖਾਉਂਦੇ ਰਹਿੰਦੇ ਹਾਂ। ਅੱਜ ਅਸੀਂ ਪਹੁੰਚੇ ਹਾਂ ਪਿੰਡ ਬਡਲੀ ਦੇ ਵਿੱਚ, ਜੋ ਕਿ ਹਲਕਾ ਸਨੌਰ ਦੇ ਵਿੱਚ ਪੈਂਦਾ ਹੈ, ਦੇਵੀਗੜ੍ਹ ਦੇ ਨੇੜੇ ਪੈਂਦਾ ਹੈ। ਤੇ ਇੱਥੇ ਇੱਕ ਦਰਬਾਰ ਜਿਹੜਾ ਹੈ ਗੁੱਗਾ ਜਾਹਰਵੀਰ ਜੀ ਦਾ ਬਣ ਰਿਹਾ ਹੈ, ਤਿਆਰ ਕਰ ਰਹੀ ਹੈ ਕਮੇਟੀ, ਤੇ ਤੁਹਾਨੂੰ ਦਰਬਾਰ ਵੀ ਦਿਖਾ ਰਹੇ ਹਾਂ ਅਸੀਂ। ਨਾਲ ਸਾਡੇ ਕਮੇਟੀ ਜਿਹੜੀ ਹੈਗੀ ਆ ਉਹ ਦਰਬਾਰ ਦੀ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਇਸ ਦਰਬਾਰ ਵਿੱਚ ਅਸੀਂ ਆਪਣੇ ਵੱਲੋਂ ਵੀ ਤੇ ਤੁਹਾਨੂੰ ਬੇਨਤੀ ਕਰਦੇ ਹਾਂ, ਆਪਣੇ ਦਰਸ਼ਕਾਂ ਨੂੰ, ਆਪਣੇ ਦਾਨੀ ਪੁਰਸ਼ਾਂ ਨੂੰ, ਸੱਜਣਾਂ ਨੂੰ, ਕਿ ਦਰਬਾਰ ਬਣਾਉਣ ਦੇ ਵਿੱਚ ਇਹਨਾਂ ਦੀ ਮਦਦ ਕੀਤੀ ਜਾਵੇ। ਕੁਛ ਪ੍ਰੋਬਲਮ ਆ ਰਹੀ ਹੈ ਤੇ ਇਸ ਕਰਕੇ ਤੁਹਾਡੇ ਤੋਂ ਅਸੀਂ ਇਹੀ ਉਮੀਦ ਰੱਖਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਕਿ ਇਹ ਦਰਬਾਰ ਜਿਹੜਾ ਹੈਗਾ ਪੂਰਾ ਕੀਤਾ ਜਾਵੇ। ਆਓ ਤੁਹਾਨੂੰ ਕਮੇਟੀ ਦੇ ਨਾਲ ਰੂਬਰੂ ਕਰਾਉਂਦੇ ਹਾਂ। ਸਾਡੇ ਨਾਲ ਜਿਹੜੀ ਆ ਕਮੇਟੀ ਸਾਡੇ ਨਾਲ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਦਰਬਾਰਾ ਸਿੰਘ ਹੈ ਜੀ।
ਦਰਬਾਰਾ ਸਿੰਘ ਜੀ, ਦਰਬਾਰ ਕਿੰਨੀ ਕੁ ਦੇਰ ਤੋਂ ਸ਼ੁਰੂ ਕੀਤਾ ਹੋਇਆ ਤੁਸੀਂ?
ਬਸ ਹੁਣੇ ਜੀ ਹੋਇਆ ਜੀ, ਅਜੇ ਨਵਾਂ ਹੀ ਹੈ ਜੀ।
ਅੱਛਾ ਜੀ।
ਹਾਂ ਜੀ, ਨਵਾਂ ਹੀ ਹੈ ਜੀ।
ਅੱਛਾ।
ਅਜੇ ਹੁਣ ਜ਼ਿਆਦਾ ਸਮਾਂ ਨਹੀਂ ਹੋਇਆ ਜੀ।
ਅੱਛਾ।
ਇਹਦੇ ਸਹਿਯੋਗ ਕਰਨਾ ਜੀ, ਇਹਦੀ ਲਪਾਈ ਲਪੂਈ ਕਰਨੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ।
ਅੱਛਾ ਜੀ।
ਹੁਣ ਪਿੰਡ ਵਾਲੇ ਤਾਂ ਕੁਛ ਕਰਦੇ ਨਹੀਂ ਜੀ।
ਹੂੰ ਹੂੰ ਹੂੰ।
ਵੀ ਸਾਰਿਆਂ ਨੂੰ ਨਗਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਭਾਈ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਜੋ ਕਿਸੇ ਤੋਂ ਕੁਛ ਪੁੱਗਦਾ ਹੈ ਵੀ ਇਹਨੂੰ ਸਿਰੇ ਲਾਈਏ ਜੀ।
ਹੂੰ ਹੂੰ। ਹਾਂ ਹਾਂ ਹਾਂ। ਅੱਛਾ ਜੀ।
ਠੀਕ ਹੈ ਜੀ।
ਠੀਕ ਆ।
ਹਾਂ ਜੀ।
ਪਿੰਡ ਦੇ ਵਿੱਚ ਕਿੰਨਾ ਕੁ ਸਹਿਯੋਗ ਮਿਲ ਰਿਹਾ ਤੁਹਾਨੂੰ? ਪਿੰਡ 'ਚ ਗਏ ਹੋ ਤੁਸੀਂ?
ਪਿੰਡ 'ਚ ਦਿੰਦੇ ਨਹੀਂ ਜੀ ਸਹਿਯੋਗ ਜੀ, ਪਿੰਡ 'ਚ ਸਹਿਯੋਗ ਦਿੰਦੇ ਫਿਰ ਤਾਂ ਕੋਈ ਗੱਲ ਹੀ ਨਹੀਂ ਤੀ ਜੀ।
ਅੱਛਾ, ਨਹੀਂ ਆਮ ਤਾਂ ਲਾ ਦਿੰਦੇ ਨੇ ਧਾਰਮਿਕ ਸਥਾਨਾਂ ਨੂੰ, ਚਾਹੇ ਕੋਈ ਵੀ ਧਾਰਮਿਕ ਸਥਾਨ ਬਣੇ ਤਾਂ ਲੋਕ ਘਰ ਨੂੰ ਲਾ ਦਿੰਦੇ ਨੇ ਕੁਝ ਪੈਸਾ ਦੇਖੋ ਦੇ ਕੇ, ਤਾਂ ਤੁਸੀਂ ਲਾਇਆ ਨਹੀਂ ਹੋਏਗਾ ਪਿੰਡ ਦੇ ਕਿਸੇ ਬੰਦੇ?
ਆਉਂਦੇ ਨਹੀਂ ਜੀ, ਨਹੀਂ ਨਹੀਂ ਨਹੀਂ, ਆਉਂਦੇ ਨਹੀਂ ਜੀ, ਆਉਂਦੇ ਨਹੀਂ ਜੀ, ਕੋਈ ਆਉਂਦਾ ਹੀ ਨਹੀਂ ਹੈ ਹੁਣ ਰੋਜ਼।
ਅੱਛਾ ਜੀ। ਨਹੀਂ, ਤੁਸੀਂ ਆਪ ਜਾ ਕੇ ਘਰੋਂ ਘਰੀ ਲੋਕ ਦੇਖੇ ਮੈਨੂੰ।
ਮੈਂ ਕਿਹਾ ਬਾਬਾ ਥੱਕ ਗਿਆ ਜੀ ਰੁੱਕੇ ਮਾਰ ਮਾਰ, ਲੌਸਮੈਂਟ ਰੋਜ਼ ਕਰਦਾ।
ਅੱਛਾ। ਅੱਛਾ।
2 ਮਹੀਨੇ ਹੋ ਗਏ 3 ਕਰਾਉਂਦੇ ਆ ਵੀ ਭਾਈ ਹੁਣ ਸਾਰਿਆਂ ਨੇ ਵੀ 500 ਰੁਪਏ ਘਰ ਹੈ, 1000 500 ਰੁਪਏ ਕਿੱਲਾ, ਪਰ ਕੋਈ ਸੁਣ ਹੀ ਨਹੀਂ ਰਿਹਾ ਜੀ, ਆ ਹੀ ਨਹੀਂ ਰਿਹਾ।
ਠੀਕ ਆ।
ਫਿਰ ਹੁਣ ਇਕੱਲਾ ਵੀ
ਕਿਵੇਂ ਹੁਣ ਰੁਕਿਆ ਵਾ ਕੰਮ ਹੈ ਜਾਂ ਚੱਲ ਰਿਹਾ ਕੰਮ?
ਨਹੀਂ ਰੁਕਿਆ ਵਾ ਜੀ ਕੰਮ।
ਅੱਛਾ।
ਹੁਣ ਮੇਲੇ ਦੇ ਦਿਨ ਆ ਗਏ ਜੀ, ਹੁਣ ਤਾਂ ਬਣ ਹੀ ਜਾਣਾ ਸੀ। ਕਿੰਨੇ ਕੁ ਦਿਨ ਰਹਿ ਗਏ?
ਹਾਂ ਹਾਂ ਹਾਂ
26 27 ਦਾ ਤਾਂ ਮੇਲਾ ਹੀ ਹੈ।
ਹਾਂ ਹਾਂ ਹਾਂ। ਕਿੰਨੇ ਕੁ ਬੰਦੇ ਨੇ ਜਿਹੜੇ ਤੁਸੀਂ ਆਪਣਾ ਸਹਿਯੋਗ ਨਾਲ ਚਲਾ ਰਹੇ ਹੋ ਜਿਹੜਾ?
ਬਸ ਅਸੀਂ 10 ਕੁ ਬੰਦੇ ਆ ਜੀ ਸਾਰੇ, ਜ਼ਿਆਦਾ ਨਹੀਂ ਹੈਗੇ।
ਅੱਛਾ, ਪਿੰਡ ਦੇ ਬੰਦੇ।
ਹਾਂ ਬਸ ਹੋਰ ਕੋਈ ਨਹੀਂ ਆਉਂਦਾ।
ਹੋਰ ਆਲੇ ਦੁਆਲੇ ਪਿੰਡਾਂ ਤੋਂ ਕੋਈ ਸਹਿਯੋਗ?
ਪਿੰਡਾਂ 'ਚ ਦਿੰਦੇ ਆ ਜੀ, ਆਉਂਦੇ ਆ ਜਿਹੜਿਆਂ ਨੂੰ ਪਤਾ ਲੱਗ ਜਾਂਦਾ ਆਉਂਦਾ, ਕੋਈ 500 ਦੇ ਗਿਆ, ਕੋਈ 100 ਦੇ ਗਿਆ, ਕੋਈ 200 ਦੇ ਗਿਆ।
ਅੱਛਾ। ਅੱਛਾ। ਹੋਰ ਪਿੰਡਾਂ 'ਚ ਵੀ ਜਿਵੇਂ ਭਗਤ ਆਲੇ ਦੁਆਲੇ ਦੇ ਬਹੁਤ ਬਣੇ ਦਰਬਾਰ।
ਜਾਂਦੇ ਆ ਜੀ, ਜਾਂਦੇ ਕੋਈ ਦੇ ਦਿੰਦਾ ਕੋਈ, ਫਿਰ ਤੁਹਾਨੂੰ ਪਤਾ ਹੀ ਹੈ ਪਿੰਡਾਂ ਵਾਲਾ ਤਾਂ ਐਸਾ ਹੀ ਹੈ ਜੀ। ਹੁਣ ਫਿਰ ਕੇ ਜਿਹਦੇ 5-4 ਬੰਦੇ ਜਾਂਦੇ ਆ ਜੀ।
ਹਾਂ। ਕੀ ਕੀ ਚੀਜ਼ ਦੀ ਜ਼ਰੂਰਤ ਆ ਤੁਹਾਨੂੰ, ਕੀ ਕੁਛ?
ਇੱਥੇ ਸੀਮਿੰਟ ਵੀ ਚਾਹੀਦਾ ਜੀ, ਰੇਤਾ, ਬਾਜਰੀ, ਸਾਰਾ ਕੁਛ, ਇੱਟਾਂ ਉੱਟਾਂ ਵੀ ਚਾਹੀਦੀਆਂ ਜੀ।
ਹਾਂਜੀ ਹਾਂਜੀ। ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਤੇ ਹੋਰ ਫਿਰ ਤੁਸੀਂ ਆਲੇ ਦੁਆਲੇ ਪਿੰਡਾਂ ਜਾਂ ਹੋਰ ਭਗਤਾਂ ਨੂੰ ਜਾਂ ਕਿੱਦਾਂ ਮਤਲਬ ਕਿ ਇਹਨੂੰ ਪੂਰਾ ਚਾੜ੍ਹਨ ਲਈ ਕੋਈ MLA ਸਾਹਿਬ ਨੂੰ ਮਿਲੇ ਹੋ ਜਾਂ ਹੋਰ ਸਹਿਯੋਗ ਕਰ ਰਹੇ?
ਪਤਾ ਕੀ ਹੈ ਜੀ, ਹੁਣ ਲਾਰਾ ਲਾ ਕੇ ਅਗਲਾ ਮੁੱਕਰ ਜਾਂਦਾ, ਫਿਰ ਉਹਦਾ ਕੋਈ ਆਪਾਂ ਕੁਛ ਨਹੀਂ ਕਰ ਸਕਦੇ। ਕਈ ਭਗਤ ਆਏ, ਕੋਈ 10,000 ਕਹਿੰਦਾ, ਕੋਈ 20 ਕਹਿੰਦਾ, ਬਈ ਇੱਕ ਵਾਰੀ ਆ ਕੇ ਮੱਥਾ ਟੇਕ ਕੇ ਮੁੜ ਕੇ ਆਉਂਦੀ ਨਹੀਂ ਹੈਗੇ। ਹੁਣ ਕਿਹਨੂੰ ਫੜਾਂਗੇ ਜੀ, ਘਰ ਵੀ ਜਾਏ ਕਈਆਂ ਦੇ, ਮੁੜਦੇ ਨਹੀਂ ਹੈਗੇ ਜੀ, ਕੀ ਕਰੀਏ।
ਠੀਕ ਆ ਜੀ। ਮੂਲ ਆਪਣੇ ਗਏ ਹੋ MLA ਸਾਹਿਬ ਕੋਲੇ? ਉਹ ਵੀ ਬਹੁਤ ਸਹਿਯੋਗ ਕਰ ਰਹੇ।
ਨਹੀਂ, MLA ਕੋਲ ਨਹੀਂ ਗਏ ਜੀ।
ਅੱਛਾ, ਤੇ ਤੁਹਾਨੂੰ ਜਾਣਾ ਚਾਹੀਦਾ, ਉਹ ਬਹੁਤ ਮਦਦ ਕਰ ਰਹੇ ਨੇ ਲੋਕਾਂ ਦੀ।
ਹਾਂ
ਆਲੇ ਤੁਹਾਡੇ ਹਲਕੇ ਦੇ ਵਿੱਚ ਕੈਂਪ ਵੀ ਲਾ ਰਹੇ ਨੇ, ਹੋਰ ਬਹੁਤ ਲੋਕਾਂ ਦੀ ਅਸੀਂ ਕਵਰ ਕਰਦੇ ਹਾਂ, ਬਹੁਤ ਲੋਕਾਂ ਦੀ ਮਦਦ ਕਰ ਰਹੇ ਨੇ ਉਹ ਅੱਜ ਕੱਲ੍ਹ।
ਬਸ ਹੁਣ ਠੀਕ ਹੈ ਜੀ, ਪਤਾ ਕੀ ਹੈ, ਕੰਮਕਾਰ 'ਚ ਜ਼ੋਰ ਸੀ।
ਕਿਉਂਕਿ ਪਤਾ ਕੀ ਹੈ, ਪਹੁੰਚਣ 'ਤੇ ਜਾ ਕੇ ਮਿਲਾਂਗੇ ਤਾਂ ਹੀ ਪਤਾ ਲੱਗੂਗਾ, ਨਹੀਂ ਉਹਨਾਂ ਨੂੰ ਹਲਕੇ ਦਾ ਦੱਸਾਂਗੇ ਤੁਹਾਡੀ ਕੋਈ ਪ੍ਰੋਬਲਮ ਹੈਗੀ।
ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਜਿਹੜੇ ਹੁਣ ਅਸੀਂ ਦੇਖਦੇ ਹਾਂ ਨਾ ਕਵਰ ਕੀਤੇ ਨੇ, ਅਸੀਂ ਉਹਨਾਂ ਦੇ ਪ੍ਰੋਗਰਾਮ ਕਰ ਰਹੇ ਹਾਂ ਵੀ ਜਿਹੜੇ ਲੋਕ ਜਾਂਦੇ ਨੇ ਦੱਸਦੇ ਨੇ ਆਪਣੀ ਪ੍ਰੋਬਲਮ, ਉਹ ਤੋਂ ਪਹਿਲ ਦੇ ਆਧਾਰ 'ਤੇ ਉਹ ਸੋਲਵ ਕਰ ਰਹੇ ਨੇ ਉਹ।
ਜਾਵਾਂਗੇ ਜੀ ਬਿਲਕੁਲ, ਇਹੀ ਕੋਈ ਗੱਲ ਨਹੀਂ ਵੀ ਨਾ ਜਾਈਏ। ਹੁਣ ਦੇਖਦੇ ਹਾਂ ਜੀ, ਕੱਲ੍ਹ ਸੋਮਵਾਰ ਹੈ, ਬਣਾਉਂਦੇ ਹਾਂ ਸ਼ਾਮ ਨੂੰ ਮੀਟਿੰਗ ਪੰਜ ਚਾਰ ਬੰਦੇ ਬਹਿ ਕੇ, ਕੋਈ ਗੱਲ ਨਹੀਂ, ਜਾਵਾਂਗੇ ਜੀ, ਹੋਰ ਕੀ।
ਠੀਕ ਹੈ ਜੀ। ਹਾਂ, ਜਾਣਾ ਚਾਹੀਦਾ ਤੁਹਾਨੂੰ, ਤਾਂ ਹੀ ਉਹਨਾਂ ਨੂੰ ਪਤਾ ਲੱਗੂਗਾ, ਠੀਕ ਹੈ ਨਾ?
ਹਾਂ, ਉਹ ਗੱਲ ਤਾਂ ਹੋਈ ਹੈ ਜੀ।
ਅਤੇ ਹੋਰ ਆਪਣੇ ਨਾਲ ਨੇ ਬਾਈ ਜੀ, ਨਾਲ ਨੇ ਕਮੇਟੀ ਦੇ। ਅਤੇ ਹਾਂਜੀ ਜਸਵੀਰ, ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਸਿੰਘ ਜੀ
ਜਸਵੀਰ ਸਿੰਘ ਹੈ ਜੀ।
ਬੋਲ ਦਿਓ ਥੋੜ੍ਹਾ।
ਜਸਵੀਰ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿੰਦੇ ਹਾਂ ਜੀ, ਜ਼ਿਆਦਾ ਤੋਂ ਜ਼ਿਆਦਾ ਭਗਤਾਂ ਨੂੰ ਵੀ ਸਹਿਯੋਗ ਕਰਨ, ਨਗਰ ਵਾਲੇ ਸਹਿਯੋਗ ਕਰਨ। ਪਿੰਡ ਦਾ ਸਹਿਯੋਗ ਸਾਨੂੰ ਬਹੁਤ ਘੱਟ ਮਿਲ ਰਿਹਾ ਜੀ।
ਠੀਕ ਹੈ ਜੀ,
ਬਾਕੀ ਤੁਸੀਂ ਜਿਵੇਂ ਸੁਝਾਅ ਦਿੱਤਾ, ਅਸੀਂ MLA ਕੋਲ ਜ਼ਰੂਰ ਜਾ ਕੇ ਆਵਾਂਗੇ ਜੀ।
ਠੀਕ ਹੈ ਜੀ।
ਸਲਾਹ ਬਣ ਰਹੀ ਹੈ ਸਾਡੀ।
ਉਹੀ ਹੈ ਵੀ ਪਤਾ, ਦੇਖੋ ਗੱਲ ਸੁਣੋ, ਆਪਣੇ ਘਰ ਬੈਠੇ ਨੂੰ ਤਾਂ ਪਤਾ ਨਹੀਂ ਲੱਗਣਾ, ਉਹ ਤਾਂ ਹੁਣ ਹਲਕੇ ਦੇ ਇੰਚਾਰਜ ਨੇ, ਅਸੀਂ ਕਵਰ ਕਰਦੇ ਨੇ ਉਹਨਾਂ ਦੇ ਪ੍ਰੋਗਰਾਮ, ਬਹੁਤ ਸੇਵਾ ਕਰ ਰਹੇ ਨੇ, ਬਹੁਤ ਜਿਹੜੀ ਕਿ ਆਲੇ ਦੁਆਲੇ ਪਿੰਡਾਂ ਦੇ ਵਿੱਚ ਕੈਂਪ ਲਾ ਰਹੇ ਨੇ ਜਾਂ ਲੋਕਾਂ ਦੀ ਜਿਹੜੀਆਂ ਪ੍ਰੋਬਲਮਾਂ ਨੇ ਉਹ ਸੁਣ ਰਹੇ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤਾਂ ਇਹ ਤਾਂ ਦਰਬਾਰ ਸਾਂਝਾ ਦਰਬਾਰ ਆ ਸਾਰਿਆਂ ਦਾ, ਹਰੇਕ ਘਰ ਦੇ ਵਿੱਚ ਤੁਹਾਨੂੰ ਪਤਾ ਕੋਈ ਇਹਦੇ ਨਾਲ ਜਾਤ ਪਾਤ ਨਾਲ ਸੰਬੰਧਿਤ ਨਹੀਂ, ਇਹ ਤਾਂ ਹਰ ਪੂਜਿਆ ਜਾ ਰਿਹਾ। ਜਿੱਧਰ ਮਹਾਰਾਸ਼ਟਰ 'ਚ ਵਗ ਜਾਓ ਉੱਧਰ ਵੀ ਦਰਬਾਰ ਨੇ ਇਹਨਾਂ ਦੇ, ਜਿੱਥੇ ਦੁਨੀਆ ਇਹਨਾਂ ਨੂੰ ਪੂਜਦੀ ਆ, ਤਾਂ MLA ਸਾਹਿਬ ਮੈਨੂੰ ਲੱਗਦਾ ਜ਼ਰੂਰ ਮਦਦ ਕਰਨ, ਤੁਹਾਨੂੰ ਮਿਲਣਾ ਚਾਹੀਦਾ।
ਹਾਂਜੀ ਹਾਂਜੀ, ਠੀਕ ਹੈ ਜੀ। ਜੇ ਮਦਦ ਕਰਨੀ ਜ਼ਿਆਦਾ, ਸਾਡੀ ਪਾਣੀ ਦੀ ਸਭ ਤੋਂ ਜ਼ਿਆਦਾ ਬੜੀ ਮੰਗ ਨਲਕੇ ਦੀ ਹੈ ਜੀ ਸਾਡੀ।
ਅੱਛਾ ਜੀ।
ਜੇ ਸਮਰਸੀਬਲ ਲੱਗ ਜੇ ਜੀ, ਉਹ MLA ਸਾਹਿਬ ਨੂੰ ਜ਼ਰੂਰ ਧਿਆਨ ਚ ਲਿਆਵਾਂਗੇ ਜੀ।
ਹਾਂ, ਤੁਸੀਂ ਲਿਖ ਕੇ ਦੇ ਸਕਦੇ, ਐਪਲੀਕੇਸ਼ਨ ਲਿਖ ਕੇ ਦੇ ਸਕਦੇ, ਉਹਨਾਂ ਨੂੰ ਦੱਸ ਸਕਦੇ ਵੀ ਆਹ ਪ੍ਰੋਬਲਮ ਹੈ।
ਠੀਕ, ਜ਼ਰੂਰ ਜਾਵਾਂਗੇ ਜੀ, ਜ਼ਰੂਰ।
ਬਿਲਕੁਲ ਜੀ। ਦਰਬਾਰ ਵਿੱਚ ਸਾਡੇ ਨਾਲ JBG welfare society, Jaharveer Goga ji welfare society Devigarh Patiala ਜਿਹੜੇ ਨੇ, ਉਹ ਵੀ ਉਹਨਾਂ ਦੇ ਪ੍ਰਧਾਨ ਸਾਡੇ ਨਾਲ ਨੇ ਮੌਜੂਦ ਕੁਲਦੀਪ ਸਿੰਘ ਭੰਬੂਆ ਜੀ, ਬਹੁਤ ਸੇਵਾ ਕਰਦੇ ਨੇ। 50 ਦੇ ਕਰੀਬ ਜਿਹੜੀ ਹੈਗਾ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ, ਅੱਖਾਂ ਦੇ ਕੈਂਪ, ਹੋਰ ਤਰ੍ਹਾਂ ਦੀਆਂ ਜਿਹੜੀਆਂ ਸੁੱਖ ਸੁਵਿਧਾ ਨੇ ਉਹ ਦੇ ਚੁੱਕੇ ਨੇ। ਉਹ ਵੀ ਇਹੋ ਜਿਹੇ ਦਰਬਾਰ ਮਤਲਬ ਕਿ ਉਹ ਇਸ ਦਰਬਾਰ ਦੇ ਨਾਲ ਹੀ ਜੁੜੇ ਹੋਏ ਨੇ। ਜਾਹਰਵੀਰ ਗੋਗਾ ਜੀ ਵੈਲਫੇਅਰ ਸੁਸਾਇਟੀ ਦੇ ਨਾਂ 'ਤੇ ਹੀ ਉਹਨਾਂ ਨੇ ਆਪਣੀ ਜਿਹੜੀ ਇਹ ਸੁਸਾਇਟੀ ਰੱਖੀ ਆ। ਮੁੱਖ ਸੇਵਾਦਾਰ ਨੇ, ਇਹ ਝੰਡੇ ਦੀ ਰਸਮ ਅਦਾ ਕਰਦੇ ਨੇ, ਹੋਰ ਲੋਕਾਂ ਦੀ ਬਹੁਤ ਸੇਵਾ ਕਰਦੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੁਲਦੀਪ ਜੀ, ਤੁਹਾਡਾ ਸਵਾਗਤ ਹੈ ਚੈਨਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੁਲਦੀਪ ਜੀ, ਤੁਸੀਂ ਬਡਲੀ ਪਿੰਡ ਆਏ ਹੋ, ਤੁਸੀਂ ਬਹੁਤ ਤੁਹਾਡੀ ਜਿਹੜੀ ਹੈਗੀ ਆ ਜਾਹਰਵੀਰ ਗੋਗਾ ਜੀ ਵੈਲਫੇਅਰ ਸੁਸਾਇਟੀ, ਇਹ ਵੀ ਬਾਬਾ ਜੀ ਦੇ ਨਾਂ 'ਤੇ ਹੀ ਆ ਚੱਲ ਰਹੀ ਆ।
ਹਾਂਜੀ ਹਾਂਜੀ
ਤੁਸੀਂ ਦੇਖਿਆ ਸੀ ਤਾਂ ਤੁਹਾਡੇ ਨਾਲ ਬਹੁਤ ਕੈਂਪ ਲਾਏ ਨੇ, 50-60 ਕੈਂਪ ਤੁਸੀਂ ਹੁਣ ਤਾਈਂ ਲਾ ਚੁੱਕੇ ਹੋ, ਬਹੁਤ ਸੇਵਾ ਕਰਦੇ ਹੋ, ਬਹੁਤ ਤੁਹਾਡੇ ਮਨ ਦੇ ਵਿੱਚ ਅਸੀਂ ਤਾਂ ਦੇਖੀ ਹੈ ਬਹੁਤ ਹੈਗੀ ਆ। ਤਾਂ ਇਸ ਦਰਬਾਰ ਦੀ ਵੀ ਤੁਸੀਂ, ਅਸੀਂ ਚਾਹੁੰਦੇ ਹਾਂ ਆਪਣੇ ਵੱਲੋਂ ਵੀ ਤੁਸੀਂ ਮਦਦ ਕਰੋ ਜੀ।
ਹਾਂਜੀ। ਕੋਈ ਨਾ ਜੀ, ਵੱਧ ਤੋਂ ਵੱਧ ਕਰਾਂਗੇ। ਬਾਕੀ ਮੇਰੀ ਹਲਕਾ ਸਨੌਰ ਦੇ ਜਿੰਨੇ ਵੀ ਭਗਤ ਨੇ, ਸੁਸਾਇਟੀਆਂ ਬਣੀਆਂ ਹੋਈਆਂ ਨੇ ਪੀਰ ਦੇ ਨਾਂ 'ਤੇ, ਤਾਂ ਉਰੇ ਵੱਧ ਤੋਂ ਵੱਧ ਆਓ, ਸਹਿਯੋਗ ਕਰੋ, ਇਹਨਾਂ ਬਾਈਆਂ ਦਾ ਸਾਥ ਦਿਓ। ਮੈਂ ਆਹੀ ਅਪੀਲ ਕਰਦਾ ਸਾਰਿਆਂ ਨੂੰ ਜੀ।
ਅਤੇ ਤੁਹਾਡੇ ਕੋਲੇ ਆ ਸਕਦੇ, ਤੁਸੀਂ ਇਹਨਾਂ ਨਾਲ ਸਮਾਂ ਕੱਢ ਕੇ ਜਾਓ, ਭਗਤਾਂ ਕੋਲੇ ਜਾਓ, ਤਾਂ ਕਿ ਉਹ ਕਿਉਂਕਿ ਤੁਹਾਨੂੰ ਜਾਣਦੇ ਨੇ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ
ਦਰਬਾਰ ਕਈ ਬਣਦੇ ਨੇ, ਕਈ ਲੋਕ ਵੈਸੇ ਹੀ ਮਤਲਬ ਕਿ ਪਿੰਡਾਂ ਦੇ ਵਿੱਚ ਚਲੇ ਜਾਂਦੇ ਨੇ, ਜਦੋਂ ਜਾਣ ਪਛਾਣ ਵਾਲਾ ਕੋਈ ਬੰਦਾ ਹੁੰਦਾ ਤਾਂ ਉਹਦੇ ਥੋੜ੍ਹਾ ਜਿਹਾ ਫਰਕ ਪੈਂਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ
ਅਤੇ ਤੁਹਾਨੂੰ ਭਗਤ ਸਾਰੇ ਤਕਰੀਬਨ ਜਾਣਦੇ ਨੇ, ਪਿੰਡਾਂ ਵਾਲੇ ਜਾਣਦੇ ਨੇ, ਬਾਈ ਫੇਸ ਜਾਣਦੇ ਨੇ, ਬਾਈ ਨੇਮ ਤੋਂ ਵੀ ਜਾਣਦੇ ਨੇ, ਕੰਮ ਕਰਦੇ ਹੋ ਤੁਸੀਂ ਬਹੁਤ ਸੇਵਾ।
ਹਾਂਜੀ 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 ਹਾਂਜੀ
ਤਾਂ ਮੈਂ ਚਾਹੁੰਦਾ ਵੀ ਤੁਸੀਂ ਇਹ ਕੋਸ਼ਿਸ਼ ਕਰੋ ਵੀ ਇਹਨਾਂ ਨੂੰ ਨਾਲ ਲੈ ਕੇ ਤੁਸੀਂ ਨਾਲ ਇਹਨਾਂ ਦੇ ਨਾਲ ਇੱਕ ਦਿਨ ਦੋ ਦਿਨ ਕੱਢ ਕੇ, ਤਾਂ ਕਿ ਦਰਬਾਰ ਜਿਹੜਾ ਹੈਗਾ ਪੂਰਾ ਹੋ ਸਕੇ।
ਹਾਂਜੀ, ਮੈਂ ਬਾਈਆਂ ਨਾਲ ਜਾਵਾਂਗਾ ਪਿੰਡ ਪਿੰਡ, ਜਿੱਥੇ ਵੀ ਮੈਨੂੰ ਭਗਤ ਜਾਣਦੇ ਨੇ, ਜੋ ਵੀ ਮੇਰੀ ਮਤਲਬ ਕਿ ਸਾਂਝ 'ਚ ਨੇ, ਮੈਂ ਸਾਰਿਆਂ ਤੋਂ ਫੰਡਿੰਗ ਕਰਵਾਵਾਂਗਾ, ਜਿੰਨਾ ਵੀ ਹੋਵੇ ਵੱਧ ਤੋਂ ਵੱਧ ਸਹਿਯੋਗ ਕਰਵਾਵਾਂਗਾ ਮੈਂ ਦਰਬਾਰ ਨੂੰ।
ਬਿਲਕੁਲ ਜੀ, ਆਪਾਂ ਬਡਲੀ ਪਿੰਡ ਵਿੱਚ ਖੜ੍ਹੇ ਸੀਗੇ, ਦਰਬਾਰ ਬਣ ਰਿਹਾ, ਦਰਬਾਰ ਕਮੇਟੀ ਮੈਂਬਰਾਂ ਨੇ, ਅਹੁਦੇਦਾਰਾਂ ਨੇ ਗੱਲਬਾਤ ਕੀਤੀ ਆ।
ਤੇ ਪਿੰਡ ਦਾ ਦੱਸ ਰਹੇ ਨੇ ਵੀ ਪਿੰਡ ਦਾ ਕੋਈ ਖਾਸ ਸਹਿਯੋਗ ਨਹੀਂ ਮਿਲ ਰਿਹਾ, ਕਿਉਂਕਿ ਜਿਹੜਾ ਸਰਕਾਰਾਂ ਨੇ ਇਹ ਇਹਨਾਂ ਦੇ ਆਧਾਰ ਤੇ ਹੀ ਜਿਹੜਾ ਹੈਗਾ ਥੰਮ ਜਿਹੜਾ ਹੈਗਾ ਦੁਨੀਆ ਹੈਗੀ ਆ ਖੜੀ ਆ। ਇਹਨਾਂ ਦੀ ਭਗਤੀ ਦੇ ਨਾਲ ਹੀ ਸਾਰਿਆਂ ਨੂੰ ਰੋਜੀ ਰੁਜ਼ਗਾਰ ਵਗੈਰਾ, ਸਿਹਤ ਤੰਦਰੁਸਤੀ ਸਾਰੀ ਇਹਨਾਂ ਨੂੰ ਮਿਲ ਰਹੀ ਆ। ਇਹ ਗੁੱਗਾ ਜਾਹਰਵੀਰ ਜੀ ਇਹੋ ਜਿਹੇ ਪੀਰ ਨੇ ਕਿ ਹਰੇਕ ਘਰ ਦੇ ਵਿੱਚ ਇਹਨਾਂ ਦੀ ਮਾਨਤਾ ਹੁੰਦੀ ਆ। ਕਿਸੇ ਵੀ ਜਾਤ ਪਾਤ ਨਾਲ ਇਹਨਾਂ ਨੂੰ ਕੋਈ ਉਹ ਨਹੀਂ ਹੈਗਾ, ਹਰੇਕ ਜਾਤ ਦੇ ਵਿੱਚ ਇਹਨਾਂ ਦੀ ਪਹਿਲਾਂ ਮਾਨਤਾ ਹੁੰਦੀ ਹੈ। ਦਰਬਾਰ ਦੇ ਸਹਿਯੋਗ ਅਸੀਂ ਆਪਣੇ ਵੱਲੋਂ ਵੀ ਦਾਨੀ ਪੁਰਸ਼ਾਂ ਨੂੰ, ਆਪਣੇ ਜਿਹੜੇ ਦੇਖਣ ਵਾਲੇ ਚਾਹਣ ਵਾਲੇ ਦਰਸ਼ਕ ਨੇ, ਬਾਹਰ ਵੀ ਬੈਠੇ ਨੇ, ਵਿਦੇਸ਼ਾਂ ਦੇ ਵਿੱਚ ਵੀ ਆਪਣੀ ਸੇਵਾ ਕਰ ਰਹੇ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਇਸ ਦਰਬਾਰ ਨੂੰ ਪੂਰਾ ਕਰਨ ਲਈ ਤੁਹਾਡੀ ਸਹਿਯੋਗ ਦੀ ਲੋੜ ਹੈ। ਇਹ ਜਿਹੜਾ ਤੁਹਾਡਾ ਜਿਹੜਾ ਸਹਿਯੋਗ ਕੀਤਾ ਗਿਆ ਹੋਊਗਾ, ਇਹ ਚੰਗੇ ਪਾਸੇ ਹੀ ਲੱਗਿਆ ਜਾਊਗਾ। ਤੇ ਇਸ ਕਰਕੇ ਤੁਹਾਨੂੰ ਅਸੀਂ ਬੇਨਤੀ ਕਰਦੇ ਕਿ ਇਹਨਾਂ ਦਾ ਨੰਬਰ ਵੀ ਅਸੀਂ ਫੋਨ ਨੰਬਰ ਜਿਹੜਾ ਹੈਗਾ ਮੋਬਾਈਲ ਤੇ ਜਿਹੜਾ ਹੈਗਾ ਵੀਡੀਓ ਦੇ ਵਿੱਚ ਛੱਡ ਦੇਵਾਂਗੇ, ਤੁਸੀਂ ਡਾਇਰੈਕਟ ਇਹਨਾਂ ਦੇ ਨਾਲ ਸੰਪਰਕ ਕਰਕੇ ਇਹਨਾਂ ਦੀ ਮਦਦ ਕਰ ਸਕਦੇ ਹੋ। ਹੋਰ ਵੀ ਸ਼ਖਸੀਅਤਾਂ ਤੇ ਹੋਰ ਵੀ ਕਹਾਣੀਆਂ ਨਾਲ ਗਰਾਊਂਡ ਲੈਵਲ ਤੇ ਜੋ ਵੀ ਪ੍ਰੋਬਲਮਾਂ ਨੇ ਉਹਨਾਂ ਨੂੰ ਰੂਬਰੂ ਕਰਾਉਂਦੇ ਰਹਾਂਗੇ। ਤੁਸੀਂ ਦੇਖ ਰਹੇ ਹੋ Patiala Time News and Entertainment channel, Patiala Devigarh ਤੋਂ ਰਜਨੀਸ਼ ਢਿੰਗੀ ਦੀ ਰਿਪੋਰਟ।